ये क्या है?
हैं ਬਾਬੂ, ਕੇਕ ਕੱਟ ਹੋ ਗਿਆ?
ਤੇ ਹੁਣ ਆਪਾਂ ਖਾਂਦੇ ਪਏ।
ਅੱਛਾ।
से कम मर्यादा रखिए, थोड़ी मर्यादा रखिए।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਅਜਿਹੇ ਇਮੋਸ਼ਨਲ ਡਰਾਮੇ ਦੇ ਨਾਲ ਜਿਹਦੀ ਕਿਸੇ ਨੂੰ ਵੀ ਲੋੜ ਨਹੀਂ ਸੀ।
ਠੀਕ ਹੈ।
ਆਪਾਂ ਨੂੰ ਲੱਗਦਾ ਬਰਥਡੇ ਤੇ ਕੇਕ ਕੱਟ ਕਰਨਾ, ਖਾਣਾ ਤੇ ਖੁਸ਼ ਹੋਣਾ ਨਾਰਮਲ ਗੱਲ ਹੁੰਦੀ ਆ, ਪਰ ਬਾਬੂ ਹੋਰਾਂ ਨੇ ਇਹਨੂੰ ਫੁੱਲ ਟ੍ਰੈਜੇਡੀ ਬਣਾਇਆ ਹੋਇਆ। ਆਪਾਂ ਹੁਣ ਦੇਖਾਂਗੇ ਬਾਬੂ ਦੇ ਬੇਲੋੜੇ ਦਿਲ ਦਹਿਲਾਉਣ ਵਾਲੀ ਅੱਤ ਦੀ ਐਕਟਿੰਗ ਤੇ ਪੂਰਾ ਡੇਲੀ ਸੋਪ ਲੈਵਲ ਡਰਾਮਾ।
ਹੈਂ ਬਾਬੂ, ਕੇਕ ਕੱਟ ਹੋ ਗਿਆ?
ਬਰਥਡੇ ਦਾ ਸਭ ਤੋਂ ਬੇਸਿਕ ਸਟੈਪ ਹੁੰਦਾ ਕੇਕ ਕੱਟ ਕਰਨਾ, ਤੇ ਇਹ ਐਵੇਂ ਦੱਸਣ ਲੱਗਿਆ ਜਿਵੇਂ ਕੋਈ ਬ੍ਰੇਕਿੰਗ ਨਿਊਜ਼ ਹੋਵੇ।
ਤੇ ਹੁਣ ਆਪਾਂ ਖਾਂਦੇ ਪਏ।
ਇਹ ਤਾਂ ਸਾਨੂੰ ਵੀ ਪਤਾ ਵੀ ਕੇਕ ਖਾਣ ਲਈ ਬਣਿਆ, ਮਿਊਜ਼ੀਅਮ 'ਚ ਰੱਖਣ ਲਈ ਨਹੀਂ। ਕਿਊਟ ਬਣਨ ਦੀ ਨਾਕਾਮਯਾਬ ਕੋਸ਼ਿਸ਼।
ਅੱਛਾ, ਕੱਲਾ ਕੱਲਾ ਖਾਣ ਲੱਗਾ ਹੈ।
ਉਹ ਭਰਾਵੋ, ਕੇਕ ਦੇ ਦੋ ਟੁਕੜੇ ਮੂੰਹ 'ਚ ਪਾਓ ਤੇ ਅੱਗੇ ਵਧੋ, ਤੁਸੀਂ ਤਾਂ ਪੀਂਘਾਂ ਪਾ ਕੇ ਹੀ ਬਹਿ ਗਏ।
ਸਾਡੇ ਤੋਂ ਬਿਨਾਂ ਥੋੜੀ।
ਜਨਮ ਜਨਮਾਂਤਰਾਂ ਦੇ ਵਚਨ ਲੈਣੇ ਆ ਕਿ ਕੇਕ ਖਾਣਾ? ਇੱਕ ਕੇਕ ਖਾਣ ਪਿੱਛੇ ਇੰਨੇ ਡਰਾਮੇ।
ਹੂੰ।
ਸ਼ੁਕਰ ਆ ਮੰਨ ਗਿਆ ਨਵੂ ਭਾਬੀ ਦਾ ਜਨਮ ਦਿਨ, ਪਰ ਐਡੀ ਛੇਤੀ ਕਿੱਥੇ, ਗੱਲ ਇੱਥੇ ਨਹੀਂ ਨਿਬੜਦੀ। ਇਹ ਤਾਂ ਸਿਰਫ ਇੱਕ ਰੀਲ ਆਈ ਆ, ਹਜੇ ਤਾਂ ਇਸ ਕੇਕ ਤੇ ਪੂਰਾ ਵਲੌਗ ਆਉਣਾ। ਨਾਰਮਲ ਫੈਮਲੀਜ਼ ਦੇ ਵਿੱਚ ਕੇਕ ਕੱਟਣ ਲੱਗਿਆਂ ਇਦਾਂ ਦੇ ਡਰਾਮੇ ਕੌਣ ਕਰਦਾ? ਤੇ ਕੇਕ ਬਸ ਦੋਨਾਂ ਨੇ ਹੀ ਅੰਦਰ ਵੜ ਕੇ ਕੱਟ ਲਿਆ, ਤੁਹਾਡੀ ਫੈਮਿਲੀ ਹੈ ਨਹੀਂ ਸੀ ਘਰ? ਅਗਰ ਸੈਲੀਬ੍ਰੇਸ਼ਨ ਕਰਨੀ ਸੀ, ਕੇਕ ਕੱਟ ਕਰਨਾ ਸੀ, ਐਟਲੀਸਟ ਸਾਰੇ ਫੈਮਿਲੀ ਮੈਂਬਰਸ ਨੂੰ ਤਾਂ ਇਕੱਠੇ ਕਰ ਲੈਂਦਾ, ਜਾਂ ਫਿਰ ਇਹ ਵਲੌਗ ਤੇ ਰੀਲ ਲਈ ਸਿਰਫ ਇੱਕ ਚੋਚਲਾ ਸੀ?
ਨੌਨਸੈਂਸ।
ਹਾਂਜੀ ਗਾਇਜ਼ ਵੀਰੇ, ਮੈਂ ਨਾ ਇੱਕ ਵੀਡੀਓ, ਮੈਂ ਇੰਟਰਵਿਊ ਕੀਤੀ ਸੀ, ਪੋਡਕਾਸਟ ਹੈ ਨਾ।
ਲਓ ਜੀ, ਇਹਨੂੰ ਆਪਣੇ ਕੀਤੇ ਕੰਮ ਵੀ ਨਹੀਂ ਯਾਦ। ਇੰਟਰਵਿਊ ਕੀਤੀ ਸੀ, ਪੋਡਕਾਸਟ ਕੀਤਾ ਸੀ ਜਾਂ ਵੀਡੀਓ ਕੀਤੀ ਸੀ। ਮਿਲੋ ਸਾਡੇ ਦਾਨਵੀਰ ਇਨਫਲੂਐਂਸਰ meenu seera ਜੀ ਨੂੰ, ਜਿਨ੍ਹਾਂ ਨੇ 2000 ਰੁਪਏ ਵੰਡ ਕੇ ਸੋਚ ਲਿਆ ਕਿ ਇਹ ਗਰੀਬੀ ਖਤਮ ਕਰਨ ਦਾ ਨੋਬਲ ਪ੍ਰਾਈਜ਼ ਜਿੱਤਣ ਵਾਲੇ ਆ। ਐਂਡ ਇਸ ਗੱਲ ਦਾ ਢਿੰਡੋਰਾ ਜਾ ਕੇ ਪੋਡਕਾਸਟ 'ਚ ਪਿੱਟਤਾ, ਤੇ ਹੁਣ ਜਦੋਂ ਲੋਕ ਮਦਦ ਮੰਗ ਰਹੇ ਆ ਤਾਂ ਰੋਣਾ ਪਿਆ ਕਿ ਫੋਨ ਨਾ ਕਰੋ, ਮੈਸੇਜ ਨਾ ਕਰੋ, ਮੈਂ ਕਿਸੇ ਦੀ ਵੀ ਕਰਜ਼ਦਾਰ ਨਹੀਂ।
से आ गए रे बाबा, इधर जहर खाने का पैसा नहीं है, तू जा रे जा।
ਜਿਹਦੇ 'ਚ ਮੈਂ ਕਿਹਾ ਸੀ ਕਿ ਦੀਵਾਲੀ ਤੇ ਤੁਹਾਡਾ ਬਾਈ ਹਨਾ, ਚਲੋ ਗਰੀਬਾਂ ਨੂੰ ਦੀਵਾਲੀ ਦੇ ਕੇ ਆਇਆ।
ਬਹੁਤ ਚੰਗੀ ਗੱਲ ਆ ਕਿ ਤੁਸੀਂ ਦੀਵਾਲੀ ਦੇ ਕੇ ਆਏ, ਪਰ ਫਿਰ ਤੁਸੀਂ ਇਸ ਗੱਲ ਨੂੰ ਥੋੜਾ ਸੀਕ੍ਰੇਟ ਰੱਖ ਲੈਂਦੇ, ਜਾਂ ਫਿਰ ਪਬਲਿਸਿਟੀ ਲਈ ਹਰ ਇੱਕ ਗੱਲ ਕੈਮਰੇ ਸਾਹਮਣੇ ਕਰਨੀ ਜ਼ਰੂਰੀ ਆ?
ਜੇ ਗਾਇਸ ਵੀਰੇ ਸਾਨੂੰ ਜੇ ਮੰਨ ਲਓ ਹਨਾ ਹੁਣ ਪੇਮੈਂਟ ਆਉਂਦੀ ਆ, ਵਿੱਚੋਂ 2000 ਵੰਡ ਵੀ ਦਿੱਤਾ ਸੀ।
ਉਸ 2000 ਦੀ ਫਿਰ ਤੂੰ ਪ੍ਰੈਸ ਕਾਨਫਰੰਸ ਰੱਖਣੀ ਸੀ।
ਦੀਵਾਲੀ ਵਾਲੇ ਦਿਨ 1500 2000 ਤੇ ਕੀ ਹੋ ਗਿਆ ਉਹਦੇ ਨਾਲ? ਅਸੀਂ ਕਰੋੜਾਪਤੀ ਤਾਂ ਬਣ ਨਹੀਂ ਗਏ ਹਨਾ।
ਇਹ ਤੂੰ ਕਲੈਰੀਫਾਈ ਕਰ ਰਹੀ ਆ ਜਾਂ ਫਿਰ ਡੋਨੇਸ਼ਨ ਰਿਫੰਡ ਮੰਗ ਰਹੀ ਆ?
ਤੇ ਕਈ ਨਾ ਮੈਨੂੰ ਫੋਨ ਕਰੀ ਜਾਂਦੇ ਆ, ਮੈਸੇਜ ਕਰੀ ਜਾਂਦੇ ਆ, ਸਾਡੀ ਹੈਲਪ ਕਰ ਦਿਓ।
ਇੱਕ ਵਾਰੀ ਦਾਨ ਕੀਤਾ, ਹੁਣ ਹਰੇਕ ਲੋੜਵੰਦ ਬੰਦੇ ਨੂੰ ਬਲੌਕ ਕਰਨਾ ਪੈ ਰਿਹਾ। ਐਂ ਲੱਗਦਾ ਦਾਨ ਨਹੀਂ, ਲੋਨ ਦੇ ਕੇ ਪਛਤਾ ਰਹੀ ਆ।
ਬਈ ਮੇਰੇ ਤਾਂ ਆਪ ਨਹਾਉਣ ਖਾਨੇ ਬਣਾਉਣ ਵਾਲੇ ਪਏ ਆ, ਮੈਂ ਤੁਹਾਡੀ ਕੀ ਹੈਲਪ ਕਰਦੇ ਆ ਦੱਸੋ ਹੈ?
ਅੱਛਾ, ਵਾਸ਼ਰੂਮ ਦੇ ਗੇਟ ਨਹੀਂ ਲਗਵਾ ਸਕਦੀ, ਪਰ ਖੁਦ ਕੋਰੀਅਨ ਟਰੀਟਮੈਂਟ ਕਰਵਾ ਸਕਦੀ ਆ। ਨਹਾਉਣ ਖਾਨਿਆਂ ਦੇ ਗੇਟ ਨਹੀਂ ਲਵਾ ਸਕਦੀ, ਪਰ ਨਿੱਤ ਨਵੇਂ ਸੂਟ ਲੈ ਸਕਦੀ ਆ। ਗੇਟ ਨਹੀਂ ਲੱਗਦੇ, ਪਰ ਹਰ ਇੱਕ ਪਾਰਟੀ ਤੇ ਮੇਕਅਪ ਕਰਵਾ ਸਕਦੀ ਆ। ਦਰਵਾਜ਼ੇ ਲਵਾਉਣ ਨੂੰ ਪੈਸੇ ਹੈ ਨਹੀਂ, ਪਰ ਵੱਡੇ ਵੱਡੇ ਰੈਸਟੋਰੈਂਟਸ 'ਚ ਖਾਣਾ ਖਾ ਸਕਦੀ ਆ। ਸਿੱਧਾ ਕਹਿ ਨਾ, ਇਹ ਤਾਂ ਮੈਂ ਕੰਟੈਂਟ ਵਾਸਤੇ ਤੇ ਗਰੀਬੀ ਸ਼ੋਅ ਕਰਨ ਵਾਸਤੇ ਰੱਖਿਆ। ਜਿੰਨੀ ਲੋਕਾਂ ਨੇ ਤੇਰੀ ਹੈਲਪ ਕੀਤੀ, ਉਹਦੇ 'ਚੋਂ ਤੂੰ 2000 ਅੱਗੇ ਦੇ ਕੇ ਹੁਣ ਪਛਤਾ ਰਹੀ ਆ।
ਕਿਉਂ ਪਰੇਸ਼ਾਨ ਕਰ ਰਹੇ ਹੋ? ਮੈਸੇਜ ਕਰ ਕਰ ਕਹੀ ਜਾਂਦੇ ਆ ਕਿ ਤੁਸੀਂ ਹੈਲਪ ਕਰੋ ਸਾਡੀ। ਬਾਈ ਅਸੀਂ ਇੰਨੇ ਜੋਗੇ ਨਹੀਂ ਹੋਏ, ਅਸੀਂ ਵੀ ਇੰਨੀ ਅਸੀਂ ਕਿਸੇ ਦੀ ਹੈਲਪ ਕਰ ਦਈਏ। ਬਹੁਤ ਫੋਨ ਆਈ ਜਾਂਦੇ ਆ, ਬਹੁਤ ਮੈਸੇਜ ਆਈ ਜਾਂਦੇ ਆ। ਮੈਂ ਨੰਬਰ ਇਸੇ ਕਰਕੇ ਡਿਲੀਟ ਕਰਤਾ। ਪਲੀਜ਼ ਪਰੇਸ਼ਾਨ ਨਾ ਕਰੋ, ਰਿਕਵੈਸਟ ਆ।
ਉਹ ਭਰਾਵੋ, ਨਾ ਮੰਗੋ ਹੈਲਪ। ਉਹ ਤਾਂ ਖੁਦ ਬਾਥਰੂਮਾਂ ਦੇ ਸਾਹਮਣੇ ਖੜ ਕੇ ਹੈਲਪ ਮੰਗ ਰਹੀ ਆ। ਉਹ ਤਾਂ ਖੁਦ ਚੈਰਿਟੀ ਸਕੀਮ ਦਾ ਪਾਰਟ ਬਣਨ ਨੂੰ ਫਿਰਦੀ ਆ ਤੇ ਤੁਸੀਂ ਉਹਦੇ ਤੋਂ ਹੈਲਪ ਮੰਗੀ ਜਾਂਦੇ ਹੋ। ਬਾਕੀ ਸੌਰੀ ਟੂ ਸੇ, ਕਿਸੇ ਤੋਂ ਹੈਲਪ ਮੰਗਣ ਨਾਲੋਂ ਚੰਗਾ ਕਿ ਖੁਦ ਕੋਈ ਕੰਮ ਕਰ ਲਓ। ਬਾਕੀ ਇਹਨਾਂ ਨੂੰ ਵੇਖਣ ਵਾਲੇ ਇਹਨਾਂ ਵਰਗੇ ਹੀ ਹੋਣਗੇ, ਤਾਂ ਹੀ ਤਾਂ ਹੈਲਪ ਤੇ ਡਿਪੈਂਡ ਆ।
बात तो सही है।
ਨਵੀਂ ਭਾਬੀ ਦੇਖੋ ਕਿੰਨਾ ਸੋਹਣਾ ਨੱਚਦੀ ਪਈ ਆ, ਕਿੰਨੀ ਸ਼ਰਮੀਲੀ ਆ ਵਿਚਾਰੀ।
Oh my God! Wow!
ਚਲੋ ਚਲੋ ਚਲੋ, ਕੋਈ ਗੱਲ ਨਹੀਂ, ਪਰਿਵਾਰ 'ਚ ਥੋੜੀ ਬਹੁਤ ਮਸਤੀ ਤਾਂ ਬਣੀ ਰਹਿੰਦੀ ਆ। ਪਰਿਵਾਰ ਦੇ ਨਾਲ ਇੰਨਾ ਕੁ ਤਾਂ ਬੰਦਾ ਨੱਚ ਹੀ ਸਕਦਾ।
ਨਹੀਂ।
ਹਾਏ ਭਾਈ, ਇਹ ਤਾਂ ਹੁਣ ਸ਼ੁਰੂ ਹੋਈ ਆ। ਭਾਬੀ ਬਸ ਕਰ, ਬਸ ਕਰ, ਪਿੰਡ ਵਾਲਿਆਂ ਨੂੰ ਵੀ ਨੱਚ ਲੈਣ ਦੇ। ਮੈਂ ਤਾਂ ਸੋਚਿਆ ਸੀ ਭਾਬੀ ਕਿੰਨੀ ਸਵੀਟ ਆ, ਕਿੰਨੀ ਸ਼ਰਮੀਲੀ ਆ, ਪਰ ਭਾਬੀ ਦੀ ਝੱਗ ਐਸੀ ਖੁੱਲੀ ਕਿ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਉਹ ਭਾਈ, ਪਤਾ ਲੱਗ ਗਿਆ ਕਿ ਤੂੰ ਜੱਚਦੀ ਆ, ਹੁਣ ਥੋੜਾ ਕੰਟਰੋਲ ਕਰ। ਆਫ ਵਾਲੀ ਸਵਿਚ ਕਿੱਥੇ ਆ? ਕੋਈ ਜਾਣਾ ਆਫ ਕਰੋ, ਨਹੀਂ ਤਾਂ ਇਹਨੇ ਆਊਟ ਆਫ ਕੰਟਰੋਲ ਹੋ ਜਾਣਾ।
ਬਾਕੀ ਭਾਬੀ ਦੇ ਡਾਂਸ ਨੂੰ ਵੇਖ ਕੇ ਤਾਂ ਇਹੀ ਲੱਗਦਾ ਵੀ ਨਵਾਂ ਵਲੌਗਰ ਲਾਂਚ ਹੋਣ ਵਾਲਾ। ਸਾਰੇ ਜਣੇ ਆਪਣੇ ਸੂਟ ਬੂਟ ਕੱਸ ਲਓ, new content on the way guys.
ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਕੱਲ ਸਾਡਾ ਵਿਆਹ ਸੀਗਾ
ਭੈਣੇ, ਕਿੰਨੇ ਕੁ ਵਾਰੀ ਵਿਆਹ ਕਰਵਾਉਣਾ ਤੂੰ? ਵਿਆਹ ਤੁਹਾਡਾ ਨਹੀਂ ਸੀ, ਤੁਹਾਡੀ ਰਿਸ਼ਤੇਦਾਰੀ 'ਚ ਵਿਆਹ ਸੀ।
ਤੇ ਕੱਲ ਅਸੀਂ ਬਹੂ ਵਿਆਹ ਕੇ ਲੈ ਆਏ ਸੀ ਤੇ ਅੱਜ ਅਸੀਂ ਜਾ ਰਹੇ ਹਾਂ ਪਾਰਟੀ ਤੇ, ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਚੈੱਕ ਕਰਿਓ ਵਲੌਗ।
ਅੱਛਾ, ਤਾਂ ਨਵੀਂ ਬਹੂ ਨੇ ਇਹ ਧਮਾਲ ਪਾਰਟੀ ਤੇ ਹੀ ਪਾਇਆ ਸੀ। ਵੈਸੇ ਤਾਂ ਅਸੀਂ ਚੈੱਕ ਕਰ ਲਿਆ, ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਕਰਾ ਦਿਓ, ਕੀ ਚੈੱਕ ਕਰਵਾਉਣਾ।
ਹਾਂਜੀ, ਤਾਂ ਅਸੀਂ ਪਹੁੰਚ ਚੁੱਕੇ ਹਾਂ ਵਿਆਹ ਵਾਲੇ ਘਰੇ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਚੈੱਕ ਕਰਿਓ ਸਾਰੇ ਜਾਣੇ, ਦੇਖੋ।
ਸੋ ਕਾਲਡ ਵਲੌਗਰੋ, ਕੋਈ ਵਾਇਸ ਓਵਰ ਨਾਮ ਦੀ ਵੀ ਚੀਜ਼ ਹੁੰਦੀ ਆ। ਜਿੱਥੇ ਸ਼ੋਰ ਜ਼ਿਆਦਾ ਹੋਵੇ, ਤੁਹਾਡੀ ਆਵਾਜ਼ ਕਲੀਅਰ ਨਹੀਂ ਆਉਂਦੀ, ਉੱਥੇ ਵਾਇਸ ਓਵਰ ਵੀ ਕੀਤੀ ਜਾ ਸਕਦੀ ਆ। ਬਟ ਨਹੀਂ, ਅਸੀਂ ਤਾਂ ਜਿਵੇਂ ਸੈੱਟ ਆਉਂਦਾ ਉਵੇਂ ਹੀ ਵਲੌਗ ਬਣਾ ਲੈਣਾ। ਲਓ ਜੀ, ਹੁਣ ਸੈਲੀਬ੍ਰਿਟੀ ਗਲੀਆਂ ਵਿੱਚ ਵੀ ਨੱਚਣਗੇ। ਵੈਸੇ ਗਲੀ 'ਚ ਨੱਚਣਾ ਕੋਈ ਮਾੜੀ ਗੱਲ ਤਾਂ ਨਹੀਂ, ਬਸ ਚੈੱਕ ਕਰ ਲਓ ਕਿ ਪੈਰਾਂ ਥੱਲੇ ਗਿੱਲੀ ਮਿੱਟੀ ਤਾਂ ਨਹੀਂ। ਬਾਕੀ ਸੋਨੂ ਨੂੰ ਤਾਂ ਚਾਅ ਹੀ ਬਾਹਲਾ, ਕਿਉਂਕਿ ਵਿਆਹ 'ਚੋਂ ਕੰਟੈਂਟ ਨਿਕਲ ਰਿਹਾ ਨਾ। ਕਹਿੰਦੇ ਨਹੀਂ ਹੁੰਦੇ, ਪੰਜੇ ਦੀਆਂ ਪੰਜੇ ਉਂਗਲਾਂ ਘਿਓ 'ਚ।
ਆ ਫੜ ਬੈਗ ਜਾ ਵੜੋ, ਠੰਡੇ ਹੋ ਜਾ ਮਾੜੇ। ਬੈਗ।
ਉਹ ਕਹੀ ਜਾਂਦੇ ਆ ਬੈਕ ਜਾ ਵੜੋ, ਬੈਕ ਜਾ ਵੜੋ, ਪਰ ਸੋਨੂ ਨੂੰ ਕਿਸੇ ਦੀ ਗੱਲ ਨਾਲ ਕੋਈ ਮਤਲਬ ਨਹੀਂ। ਉਹ ਲੱਗੀ ਆਪਣੇ ਫਿਆਂਸੇ ਨੂੰ ਪੁੱਛਣ, ਕੈਸੇ ਹੋ? ਵੀ ਰੋਜ਼ ਤਾਂ ਤੁਹਾਡੇ ਘਰੇ ਰਹਿੰਦਾ, ਹਜੇ ਵੀ ਹਾਲ ਪੁੱਛਣ ਦੀ ਲੋੜ ਆ? ਵੈਸੇ ਇੱਕ ਗੱਲ ਪੱਕੀ ਆ, ਸੋਨੂ ਨੇ ਆਪਣੇ ਵਿਆਹ ਤੇ ਨਵੀਂ ਭਾਬੀ ਤੋਂ ਵੀ ਵੱਧ ਧਮਾਲਾਂ ਪਾਉਣੀਆਂ।
ਹਾਏ ਨੀ ਮੇਰਾ ਲੱਲੂ ਰਾਮ। ਪਤਾ ਲਾ ਕੇ ਫੁੱਲ ਵਰਗੀ ਮੁਟਿਆਰ ਵਿਆਹ ਕੇ ਲਾ ਗਏ। ਸੱਚ ਵੀ ਲਾ।
ਯਾਰ, ਕੋਈ ਵੀ ਪਰਸਨ ਕਿਸੇ ਦੇ ਵਿਆਹ ਤੇ ਜਾ ਕੇ ਇਹੋ ਜਿਹੀਆਂ ਹਰਕਤਾਂ ਕਰ ਸਕਦਾ? ਕਿਸੇ ਦੇ ਛੱਡੋ, ਆਪਦੇ ਘਰ ਦੇ ਵਿਆਹ 'ਚ ਵੀ। ਤੇ ਇਹ ਤਾਂ ਫਿਰ ਵੀ ਆਪਣੀ ਭੈਣ ਦੇ ਸਹੁਰਿਆਂ ਦੇ ਵਿਆਹ ਤੇ ਗਈ ਆ। ਇਹਨਾਂ ਦੇ ਵਿੱਚ ਬਿਲਕੁਲ ਵੀ ਗੁੱਡ ਬਿਹੇਵੀਅਰ ਤੇ ਐਥਿਕਸ ਨਾਮ ਦੀ ਚੀਜ਼ ਹੀ ਹੈ ਨਹੀਂ, ਤੇ ਨਾ ਹੀ ਇਹਨਾਂ ਦਾ ਕੋਈ ਫੈਮਿਲੀ ਮੈਂਬਰ ਇਹਨਾਂ ਨੂੰ ਰੋਕਦਾ ਟੋਕਦਾ। ਜੇ ਸਾਡੇ ਵਰਗੇ ਕਿਸੇ ਦੇ ਵਿਆਹ 'ਚ ਜਾ ਕੇ ਇਹੋ ਜਿਹੀਆਂ ਹਰਕਤਾਂ ਕਰਨ, ਸਾਡੇ ਤਾਂ ਪੈ ਜਾਣ ਗਿੱਚੀ 'ਚ ਦੋ।
ਨਹੀਂ ਲੈ ਗਏ ਜੀ, ਲੈ ਗਏ ਜੀ।
ਫੁੱਲ ਵਰਗੀ ਤਾਂ ਲੈ ਗਏ, ਪਰ ਪਤਾ ਤਾਂ ਫੇਰ ਲੱਗੂ ਵੀ ਦੁਪਹਿਰ ਖਿੜੀ ਆ ਜਾਂ ਗੁਲਾਬ, ਕਿਤੇ ਖੁਸ਼ਬੂ ਤੋਂ ਜ਼ਿਆਦਾ ਕੰਡੇ ਨਿਕਲ ਆਉਣ।
ਹਾਂ ਵੀ ਮਿੱਤਰੋ, ਮਾਹੌਲ ਹੋ ਗਿਆ ਆਪਣਾ ਸੈੱਟ, ਤੁਹਾਨੂੰ ਪਤਾ ਤੁਸੀਂ ਦੇਖ ਹੀ ਲੈਣਾ ਇਸ ਬਲੌਗ 'ਚ। ਹੁਣ ਆਪਾਂ ਚੱਲੇ ਜੇ ਘਰੇ, ਉੱਥੇ ਆਪਾਂ ਨੱਚਣਾ ਕੁੱਦਣਾ ਧਮਾਲਾ ਪਾਉਣੀਆਂ ਜੀ।
ਸੋਨੂ ਵਿਖਾਊਗੀ ਡੀਜੇ ਦਾ ਧਮਾਕਾ। ਖੌਰੇ ਅਸੀਂ ਕਦੇ ਡੀਜੇ ਵੇਖਿਆ ਹੋਵੇ ਕਿ ਨਾ। ਚਲੋ ਬਾਕੀ ਜਿਨ੍ਹਾਂ ਨੇ ਨਹੀਂ ਦੇਖਿਆ ਦੇਖ ਲਿਓ ਜੇ ਸੋਨੂ ਦੇ ਵਲੌਗ 'ਚ।
ਹੁਣ ਆਪਾਂ ਚੱਲੇ ਆਪਣੀ ਗੱਡੀ ਕੋਲ ਤੇ ਸਾਡਾ ਛੋਟਾ ਬ੍ਰਦਰ ਦੇਖ ਲਓ ਤੁਸੀਂ ਕਿੱਡਾ ਖੁਸ਼ੀ 'ਚ ਆ।
ਹਜੇ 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 ਐਂਡ ਵਾਲਾ ਸਮੇਂ ਘਰੇ ਜਾ ਕੇ ਨੱਚਣਾ।
ਓਕੇ।
ਉਹ ਬ੍ਰੇਕ ਤੋਂ ਬਾਅਦ।
ਓਕੇ ਜੀ। ਹਾਂ ਵੀ ਮਿੱਤਰੋ, ਤੁਹਾਨੂੰ ਪਤਾ ਹੀ ਹੈ ਨਾ ਇੱਥੇ ਹਨੇਰਾ ਬਹੁਤ ਹੈਗਾ ਤੇ ਬਾਕੀ ਆਪਣੇ ਸੱਜਣ ਪਿਆਰੇ ਬੈਠ ਗਏ ਸਾਰੇ। ਓਕੇ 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 ਓਕੇ, ਹੁਣ ਆਪਾਂ
ਪਰੀਆਂ ਤਾਂ ਸਾਰੀਆਂ ਇਕੱਠੀਆਂ ਕਰਕੇ ਗੱਡੀ 'ਚ ਬਿਠਾ ਲੀਆਂ, ਪਰ ਦੇਖੀ ਕਿਤੇ ਪਰੀਆਂ ਦੀ ਗੱਡੀ ਨਾ ਪਲਟਾ ਦੀ।
Oh my God!
ਬਾਕੀ ਯਾਰ ਤੁਸੀਂ ਦੇਖੋ ਹਨਾ, ਇਹ ਸਾਰੇ ਜਣੇ ਮੁੰਡੇ ਦੇ ਸਹੁਰਿਆਂ ਦੇ ਘਰੇ ਆ ਹਲੇ, ਤੇ ਉੱਥੇ ਇਹਨਾਂ ਦਾ ਇਹ ਹਾਲ ਆ, ਤੇ ਆਪਦੇ ਘਰੇ ਇਹ ਕੀ ਕੁਝ ਕਰਦੇ ਹੋਣਗੇ।
ਫੈਮਿਲੀ ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਾ ਸਿਲਾ ਓਏ। ਹੈਲੋ ਗਾਇਸ, ਸੁੱਤੀ ਪਈ ਹੈ?
कुछ भी।
ਇਹ ਕੈਮਰਾ ਤਾਂ ਖੋਲ ਲੈਂਦੀ ਆ, ਪਰ ਇਹਨੂੰ ਫਿਰ ਪਤਾ ਨਹੀਂ ਹੁੰਦਾ ਵੀ ਕੀ ਬੋਲਣਾ ਤੇ ਕੀ ਨਹੀਂ। ਟਾਈਮ ਦੱਸਦੀ ਦੱਸਦੀ ਸਿੱਧਾ ਰਸੀਲਾ ਕੇ ਨਸੀਲਾ ਉਹਦੇ ਤੇ ਪਹੁੰਚ ਗਈ। ਬਾਕੀ ਉਹਨੂੰ ਚਾਹੀਦਾ ਕਿ ਇਹਦੀ ਲੱਤ ਫੜ ਲੇ, ਸੌਣ ਵੀ ਨਹੀਂ ਦਿੰਦੀ ਆਪਦੇ ਵਲੌਗ ਦੇ ਚੱਕਰ 'ਚ।
ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ ਇੱਥੇ ਆਪਾਂ ਕਰ ਰਹੇ ਸੀ ਫੋਟੋ ਸ਼ੂਟਸ, ਦੇਖ ਸਕਦੇ ਹੋ ਤੁਸੀਂ।
ਜੇ ਕਿਸੇ ਨੂੰ ਇਹਦੀ ਸਮਝ ਲੱਗੀ ਹੋਈ ਤਾਂ ਪਲੀਜ਼ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਿਓ ਜੇ।
ਫਿਲਹਾਲ ਉੱਦਾਂ ਹੀ ਲਿਬੜੇ ਤਿਬੜੇ ਆਪਾਂ।
ਅੱਛਾ, ਤੇ ਲਿਬੜੀ ਤਿਬੜੀ ਨੇ ਫੋਟੋ ਸ਼ੂਟ ਕਰ ਲਿਆ। ਲੋਕ ਤਾਂ ਫੋਟੋ ਸ਼ੂਟ ਕਰਵਾਉਣ ਲੱਗੇ ਤਿਆਰ ਹੋਣ 'ਚ ਸਾਰਾ ਜ਼ੋਰ ਲਾ ਦਿੰਦੇ ਆ। ਬਾਕੀ ਇਹਨੂੰ ਸੋ ਐਵਰੀਵਨ ਪਤਾ ਨਹੀਂ ਕਿਹਨੇ ਸਿਖਾਤਾ। ਕੋਈ ਵੀ ਗੱਲ ਪਿੱਛੋਂ ਸਟਾਰਟ ਹੁੰਦੀ ਆ, ਪਹਿਲਾਂ ਸੋ ਐਵਰੀਵਨ। ਮੈਨੂੰ ਲੱਗਦਾ ਇਹ ਇਹਦੇ ਉਸਤਾਦ ਦਾ ਹੀ ਕੰਮ ਆ।
प्यारी समझ गई।
ਐਂਡ ਮੈਂ ਆਪਣੇ ਵਲੌਗ ਦੀ ਕੀਤੀ ਹੈ ਸ਼ੁਰੂਆਤ। ਬਾਹਰ ਦਾ ਤੁਹਾਨੂੰ ਵੀ ਚੈੱਕ ਕਰਦੇ ਹਾਂ, ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ।
ਇੱਕ ਤਾਂ ਇਹ ਕੰਮ ਤੇ ਪਤਾ ਨਹੀਂ ਕਿੱਥੇ ਲੱਗੀ ਆ, ਜਿੱਥੇ ਹਰ ਰੋਜ਼ ਹੀ ਛੁੱਟੀ ਮਾਰ ਲੈਂਦੀ ਹੈ ਤੇ ਕੋਈ ਕੁਝ ਇਹਨੂੰ ਕਹਿੰਦਾ ਵੀ ਨਹੀਂ। ਜੇ ਮਨ ਨਹੀਂ ਕਰਦਾ ਤਾਂ ਦੋ ਦੋ ਦਿਨ ਕੰਮ ਤੇ ਨਹੀਂ ਜਾਂਦੀ, ਤੇ ਜੇ ਮਨ ਕਰਦਾ ਤਾਂ ਚਲ ਜਾਂਦੀ ਆ। ਤੁਹਾਨੂੰ ਲੱਗਦਾ ਕਿ ਜੇ ਤੁਸੀਂ ਕਿਸੇ ਕੋਲੇ ਜੌਬ ਤੇ ਲੱਗੇ ਹੋਵੋ ਤੇ ਤੁਸੀਂ ਰੋਜ਼ ਆਪਣੀ ਮਰਜ਼ੀ ਨਾਲ ਛੁੱਟੀ ਮਾਰ ਸਕਦੇ ਹੋ?
तू समझा? हाँ। नहीं, तू समझा नहीं।
Then ਕੰਮ ਦੇ ਵੀ ਫਾਈਨਲੀ ਸਾਰਿਆਂ ਨੂੰ ਗੁੱਡ ਨਿਊਜ਼ ਆ। ਗੁੱਡ ਨਿਊਜ਼ ਇਹ ਆ ਕਿ ਆਪਾਂ
ਕਿਹੜੀ ਗੁੱਡ ਨਿਊਜ਼ ਆ? ਨਾ ਸੱਚ ਜੌਬ ਲੱਗ ਗਈ ਕਿ ਸਲਮਾਨ ਖਾਨ ਦੇ ਨਾਲ ਮੂਵੀ 'ਚ ਲੀਡ ਰੋਲ ਮਿਲ ਗਈ?
ਸਭ ਤੋਂ ਪਹਿਲਾਂ ਤਾਂ ਮੈਂ ਵਲੌਗ ਦੇ ਚੱਕਰਾਂ 'ਚ ਧੁੱਪੇ ਆ ਗਈ ਹਾਂ, ਜੋ ਕਿ ਮੈਨੂੰ ਨਹੀਂ ਆਉਣਾ ਚਾਹੀਦਾ ਸੀ। ਐਂਡ
ਬੋਲ ਵੀ ਕੁਝ, ਐਵੇਂ ਸਸਪੈਂਸ ਦੇ ਰਹੀ ਆ, ਲੋਕ ਪਹਿਲਾਂ ਹੀ ਟੈਨਸ਼ਨ 'ਚ ਆਏ ਪਏ ਆ।
ਕੰਟਰੋਲ।
ਗੁੱਡ ਨਿਊਜ਼ ਇਹ ਆ ਕਿ ਬਸ ਮੇਰੇ ਸਿਰਫ 10 ਚਾਹੇ 20 ਡੇ ਰਹਿ ਗਏ ਨੇ, ਉਸ ਤੋਂ ਬਾਅਦ then ਆਪਣਾ ਸਾਰਾ ਸਮਾਨ ਲੈ ਆਉਣਾ ਹੈ। ਓਪਨਿੰਗ ਆਪਾਂ ਜਲਦੀ ਹੀ ਕਰਾਂਗੇ ਸਲੂਨ ਦੀ, ਠੀਕ ਆ। ਫਿਲਹਾਲ ਮੈਂ ਹਜੇ ਦੱਸ ਰਹੀ ਹਾਂ। ਐਂਡ ਬਾਕੀ ਤੁਹਾਨੂੰ ਦੱਸਦੇ ਰਹਾਂਗੇ ਟਾਈਮ।
ਇਹ ਗੁੱਡ ਨਿਊਜ਼ ਸੀ ਕਿ ਸਾਡਾ IQ test? ਤੇਰੀ ਗੁੱਡ ਨਿਊਜ਼ ਮਿਲਣ ਤੋਂ ਪਹਿਲਾਂ ਹੀ ਸਾਡਾ ਬ੍ਰੇਨ ਡੈਮੇਜ ਹੋ ਗਿਆ। ਬਾਕੀ ਤੁਸੀਂ ਇਹਦੀ ਇੰਗਲਿਸ਼ ਤਾਂ ਚੈੱਕ ਕਰ ਹੀ ਲਈ ਹੋਣੀ ਆ। ਗੱਲ ਤਾਂ ਇਹਨੂੰ ਘੱਟ ਆਉਂਦੀ ਹੁੰਦੀ ਆ, ਜਾਂ ਤਾਂ ਇਹਨੇ ਸੋ ਐਵਰੀਵਨ ਕਹਿਣਾ ਹੁੰਦਾ ਤੇ ਜਾਂ ਫਿਰ ਐਂਡ ਐਂਡ ਕਰੀ ਜਾਣਾ ਹੁੰਦਾ। ਉਸ ਤੋਂ ਇਲਾਵਾ ਵਿਊ ਨੂੰ ਵਿਊਜ਼ ਦੱਸਦੀ ਆ ਤੇ 10-15 ਡੇਜ਼ ਨੂੰ ਡੇ ਦੱਸਦੀ ਆ। ਆਪਦਾ ਸਲੂਨ ਤਾਂ ਬਾਅਦ ਚ ਓਪਨ ਕਰ ਲਈ, ਪਹਿਲਾਂ ਪ੍ਰੋਡਕਟਸ ਦੇ ਨੇਮ ਸਹੀ ਲੈਣਾ ਸਿੱਖ ਲਾ, ਬਾਅਦ ਚ ਐਵੇਂ ਕਸਟਮਰਸ ਦੇ ਸਾਹਮਣੇ ਕੱਚੀ ਹੋਇਆ ਕਰੇਗੀ। ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।